ਮੌਸਮ ਹੈਗਾ ਜੀ ਬਹੁਤ ਸੁਹਾਵਣਾ, ਦਿਖਾਉਂਦੇ ਆ ਤੁਹਾਨੂੰ ਮੌਸਮ। ਤੇ ਲਓ ਜੀ, ਬਾਰਿਸ਼ ਦਾ ਹਜੇ ਕੋਈ ਚਾਂਸ ਨਹੀਂ ਹੈ, ਲੇਕਿਨ ਕਾਲੀ ਘਟਾ ਚੜ੍ਹ ਗਈ ਆ ਪੂਰੀ ਤੇ ਹਨੇਰੀ ਬੜੀ ਤੇਜ਼ ਹੈ, ਹਵਾ ਬਹੁਤ ਚੱਲ ਰਹੀ ਹੈ ਧੂੜ ਭਰੀ, ਦੇਖ ਸਕਦੇ ਆ ਤੁਸੀਂ। ਲੇਕਿਨ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ ਪਹਿਲਾਂ ਨਾਲੋਂ, ਗਰਮੀ ਘੱਟ ਗਈ ਹੈ। ਤੇ ਉੱਪਰ ਪੂਰੀ ਬਿਜਲੀ ਲਿਸ਼ਕ ਰਹੀ ਹੈ। ਤੇ ਦੇਖਦੇ ਹਾਂ, ਵੇਟ ਕਰਦੇ ਹਾਂ, ਜੇ ਮੀਂਹ ਪੈ ਜਾਵੇ ਤਾਂ ਵਧੀਆ ਹੋ ਜਾਵੇ। ਕਾਲੀ ਘਟਾ ਚੜ੍ਹੀ ਹੋਈ ਆ ਪੂਰੀ। ਦੇਖੋ ਜ਼ੋਰ ਦਾ ਪੂਰਾ ਲਾਇਆ ਹੋਇਆ ਰੱਬ ਨੇ ਮੀਂਹ ਪਾਉਣ ਨੂੰ, ਬਾਕੀ ਕੁਦਰਤ ਦੇ ਰੰਗ ਹੈ ਜੀ। ਹਜੇ ਤੱਕ ਤਾਂ ਫੋਟੋਆਂ ਖਿੱਚ ਹੋ ਰਹੀਆਂ ਉੱਪਰੋਂ, ਦੇਖਦੇ ਹਾਂ ਮੌਸਮ ਠੰਡਾ ਹੁੰਦਾ ਕਿ ਨਹੀਂ। ਬਹੁਤ ਹੀ ਵਧੀਆ ਮੌਸਮ ਹੋ ਗਿਆ ਵੈਸੇ, ਥੋੜ੍ਹੀ ਗਰਮੀ ਹੁਣ ਫਰਕ ਪਿਆ ਅੱਗੇ ਨਾਲੋਂ। ਤੇ ਦੇਖੋ ਜੇ ਬਾਰਿਸ਼ ਪੈ ਜਾਵੇ, ਘਟਾ ਤਾਂ ਪੂਰੀ ਚੜ੍ਹੀ ਹੋਈ ਹੈ, ਕਾਲੀ ਬੱਦਲ ਇੱਧਰੋਂ। ਮਿੱਟੀ ਬਹੁਤ ਉੜੀ ਹੈ ਹਵਾ ਦੇ ਨਾਲ, ਲੇਕਿਨ ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ ਪਹਿਲਾਂ ਨਾਲੋਂ। ਜਿਹੜੀ ਮਿੱਟੀ ਉੱਡਣ ਵਾਲੀ ਸੀ ਉੱਡ ਗਈ ਉਹ। ਬਾਕੀ ਦੇਖਦੇ ਆ ਹੁਣ ਮੀਂਹ ਪੈਂਦਾ ਕਿ ਨਹੀਂ ਪੈਂਦਾ। ਤੁਸੀਂ ਦੇਖ ਰਹੇ ਹੋ ਪਿੰਡ ਘਨੌਲੀ ਤੋਂ ਲਾਈਵ, Gurdeep ghanauli ਚੈਨਲ ਤੋਂ। ਬਣੇ ਰਹੋ ਵੀਡੀਓ ਦੇ ਵਿੱਚ।
ਅਜੇ ਕੋਈ ਚਾਂਸ ਨਹੀਂ ਲੱਗ ਰਿਹਾ ਮੀਂਹ ਦਾ। ਸ਼ਾਇਦ ਹਵਾ ਨਾਲ ਨਾ ਕਿਤੇ ਉੱਡ ਜਾਵੇ ਬੱਦਲ, ਜਿਹੜੇ ਹਿਸਾਬ ਨਾਲ ਹਵਾ ਚੱਲ ਰਹੀ ਹੈ ਬਹੁਤ ਫ- ਤੇਜ਼ ਫਾਸਟ। ਤੇ ਤੁਸੀਂ ਦੇਖ ਰਹੇ ਹੋ ਜੀ ਲਾਈਵ ਪਿੰਡ ਘਨੌਲੀ ਤੋਂ, ਮੈਂ ਤੁਹਾਡਾ ਆਪਣਾ Gurdeep ghanauli। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇੱਧਰੋਂ ਆਇਆ ਬੱਦਲ ਨੰਗਲ ਵੱਲੋਂ, ਇਹ ਸਾਈਡ ਸ਼੍ਰੀ ਅਨੰਦਪੁਰ ਸਾਹਿਬ ਤੇ ਨੰਗਲ ਪੈ ਜਾਂਦਾ ਏ। ਤੇ ਆ ਸਾਹਮਣੇ ਥਰਮਲ ਪਲਾਂਟ ਤੋਂ ਧੂੰਆਂ ਨਿਕਲ ਰਿਹਾ ਚਿਮਨੀਆਂ ਚੋਂ। ਲਓ ਜੀ, ਕਾਲੀ ਘੱਟਾ ਚੜ੍ਹ ਗਈ ਆ ਪੂਰੀ, ਇੱਕ ਕਿਸਮ ਦਾ ਹਨੇਰਾ ਹੋ ਗਿਆ ਪੂਰਾ, ਲੇਕਿਨ ਬਾਰਿਸ਼ ਸਟਾਰਟ ਨਹੀਂ ਹੋਈ ਅਜੇ। ਲਓ ਜੀ, ਪੂਰੇ ਪਿੰਡ 'ਚ ਹਨੇਰਾ ਛਾ ਗਿਆ, ਪੂਰੇ ਘਣੇ ਬੱਦਲ ਆ, ਇੱਧਰ ਜ਼ਿਆਦਾ ਏ। ਤੁਸੀਂ ਦੇਖ ਰਹੇ ਹੋ ਲਾਈਵ Gurdeep ghanauli channel ਤੋਂ।
ਮੀਂਹ ਦਾ ਹਜੇ ਕੋਈ ਚਾਂਸ ਨਹੀਂ ਹੈਗਾ, ਲੇਕਿਨ ਬੱਦਲ ਪੂਰਾ ਹੋ ਗਿਆ ਉੱਪਰ ਅਸਮਾਨ 'ਚ। ਹਜੇ ਤੱਕ ਕੋਈ ਚਾਂਸ ਨਹੀਂ ਮੀਂਹ ਦੇ, ਇੱਕ ਵੀ ਕਣੀ ਨਹੀਂ ਗਿਰੀ ਹੈਗੀ, ਲੇਕਿਨ ਕਾਲੀ ਘਟਾ ਚੜ੍ਹ ਗਈ ਹੈ ਪੂਰੀ। ਬਈ ਵੈਦਰ ਤਾਂ ਵਧੀਆ ਹੋ ਗਿਆ ਹੁਣ, ਗਰਮੀ ਨੂੰ ਫਰਕ ਪੈ ਗਿਆ ਬਹੁਤ ਜ਼ਿਆਦਾ। ਦੇਖ ਸਕਦੇ ਆ ਬਿਜਲੀ ਪੂਰੀ ਲਸ਼ਕ ਰਹੀ ਆ। ਨਹੀਂ, ਹਜੇ ਮੂਡ ਨਹੀਂ ਬਣਿਆ ਹੈਗਾ ਮੀਂਹ ਦਾ, ਚਾਂਸ ਘੱਟ ਹੀ ਆ ਮੀਂਹ ਦੇ, ਬਹੁਤ ਘੱਟ ਚਾਂਸ ਹੈ ਮੀਂਹ ਦੇ, ਲੇਕਿਨ ਟੈਂਪਰੇਚਰ 'ਚ ਫਰਕ ਪਿਆ ਥੋੜ੍ਹਾ ਜਿਹਾ।
ਅਤੇ ਹੁਣ ਮੈਂ ਵੀਡੀਓ ਬੰਦ ਕਰਦਾ ਜੀ, ਲਾਈਵ ਬੰਦ ਲੱਗਿਆ ਕਰਨ। ਜੇ ਬਾਰਿਸ਼ ਹੋ ਗਈ ਤਾਂ ਦੁਬਾਰਾ ਲਾਈਵ ਹੋਵਾਂਗਾ, ਫਿਰ ਦਿਖਾਉਂਦੇ ਤੁਹਾਨੂੰ ਬਾਰਿਸ਼ ਪੈਂਦੀ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, ਰੱਬ ਰਾਖਾ।